ਦੇ ਦਰਸ਼ਨ ਹੋਏ। ਮਹਾਰਾਜ ਨੇ ਦੇਖ ਲਿਆ ਇਹ ਰਾਜਾ ਆ ਰਿਹਾ। ਅਤ ਸ਼ਰਧਾ ਹੋਵੇ ਤਾਂ ਡੰਡੌਤ ਕਰਦਾ, ਜਿੰਨਾ ਚਿਰ ਅਤ ਸ਼ਰਧਾ ਨਾ ਹੋਵੇ ਡੰਡੌਤ ਨਹੀਂ ਹੋਇਆ ਕਰਦੀ। ਹੱਦ ਤੋਂ ਜ਼ਿਆਦਾ ਸ਼ਰਧਾ ਹੋਵੇ। ਅਸੀਂ ਉੱਥੇ ਦੇਖਿਆ ਯੂਪੀ 'ਚ, ਸਾਡੀ ਸੁੱਖੀ ਸਿੱਖੀ ਤਾਂ ਐਵੇਂ ਹੀ ਹੈ ਫਜ਼ੂਲ ਜੀ, ਐਵੇਂ ਨਾ ਬਹੁਤਾ ਬੜਾਇਆ ਕਰੋ। ਉੱਥੇ ਦੇਖੀ ਅਸੀਂ ਉਹਨਾਂ ਦਾ, ਸ਼ਰਮ ਆਵੇ ਸਾਨੂੰ ਦੇਖ ਕੇ ਵੀ ਇਹ ਵੀ ਗੁਰੂ ਨਾਨਕ ਨੂੰ ਮੰਨਦੇ ਨੇ ਤੇ ਅਸੀਂ ਗੁਰੂ ਨਾਨਕ ਦੇ ਠੇਕੇਦਾਰ ਬਣੇ ਹੋਏ ਆ। ਅਸੀਂ ਕਿਸੇ ਨੂੰ ਨੇੜੇ ਨਹੀਂ ਆਉਣ ਦਿੰਦੇ ਗੁਰੂ ਗ੍ਰੰਥ ਸਾਹਿਬ ਦੇ, ਠੇਕਾ ਹੀ ਅਸੀਂ ਲੈ ਲਿਆ ਸਾਰੀ ਚੀਜ਼ ਦਾ। ਭਾਵਨਾ ਤਾਂ ਸਾਨੂੰ ਪਤਾ ਹੀ ਨਹੀਂ, ਮਰਿਆਦਾ ਦੇ ਵਿੱਚ ਪੈ ਕੇ ਉਲਟੀਆਂ ਫੁਲਟੀਆਂ ਗੱਲਾਂ ਅਸੀਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਐ ਨਹੀਂ ਪਰਮੇਸ਼ਰ ਭਿੱਜਿਆ ਕਰਦਾ। ਉਹ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਦਾ ਕਲਸ਼ ਨਜ਼ਰ ਆ ਜਾਂਦਾ ਸੀ, ਹੁਣ ਤਾਂ ਉੱਚਾ ਹੋ ਗਿਆ। ਜਦ ਇੱਧਰਲੇ ਪਾਸੇ ਕਿਸ਼ਾ ਵੱਲ ਨਦੀ ਸੀ, ਉਹ ਜਦ ਪੁਲ ਤੇ ਖੜ੍ਹ ਕੇ ਦੇਖਦੇ ਸੀ ਨਾਨਕ ਮਤਾ ਨਜ਼ਰ ਆਉਣ ਲੱਗ ਜਾਂਦਾ। ਔਰ ਪੁਲ ਦੇ ਉੱਤੋਂ ਨਾਨਕ ਮਤਾ ਨਜ਼ਰ ਆ ਜਾਣਾ, ਉੱਥੇ ਹੀ ਉਹਨਾਂ ਨੇ ਕੱਪੜੇ ਲਾ ਦੇਣੇ, ਕੱਛਾ ਰੱਖ ਲੈਣਾ, ਲੰਮੇ ਪੈਣਾ। ਸੜਕ ਸੀਗੀ ਮੈਟਲ ਰੋਡ, ਉਹਨੇ ਥੋੜ੍ਹੀ ਜਿਹੀ ਦੇਰ 'ਚ ਰੋੜੀਆਂ ਚੁੱਭ ਚੁੱਭ ਕੇ ਖੂਨ ਕੱਢ ਦੇਣਾ ਛਾਤੀ 'ਚੋਂ। ਲੰਮੇ ਪੈਣਾ, ਲਕੀਰ ਕੱਢਣੀ, ਅੱਗੇ ਤੁਰ ਪੈਣਾ, ਲੰਮੇ ਪੈਣਾ, ਲਕੀਰ ਕੱਢਣੀ। ਉਹ 4 ਮੀਲ ਦੇ ਕਰੀਬ ਸੀਗਾ। ਉਹਨਾਂ ਨੇ ਉਸੇ ਤਰ੍ਹਾਂ ਜਾਣਾ, ਘਰ ਵਾਲੀ ਨਾਲ ਹੈ, ਧੰਨ ਗੁਰੂ ਨਾਨਕ, ਗੁਰੂ ਨਾਨਕ ਕੀ ਜੈ, ਧੰਨ ਗੁਰੂ ਨਾਨਕ। ਆਹ ਗੱਲ ਕਰਦੇ ਹੋਏ ਨਾ ਟੋਇਆਂ ਟਿੱਬਿਆਂ 'ਚ ਨੱਕ ਦੀ ਸੇਧ ਕਰਕੇ ਲੰਮੇ ਪੈ ਪੈ ਕੇ ਗੁਰੂ ਨਾਨਕ ਪਾਤਸ਼ਾਹ ਦੇ ਦਰ 'ਤੇ ਆਉਂਦੇ ਸੀ। ਤੇ ਫਿਰ ਅੱਗੇ ਕੀ ਸੀ? ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੇ। ਜੋ ਮੰਗ ਕਰਦੇ ਸੀ ਉਹਦੇ ਵਾਸਤੇ ਉਸੇ ਵੇਲੇ ਮਿਲ ਜਾਂਦਾ ਸੀ। ਇੱਕ ਵਾਰੀ ਮੇਰੇ ਨੌਕਰ ਦੇ ਘਰੋਂ 40-42 ਸਾਲ ਦੀ ਹੋਈ ਹੋਈ ਸੀ, ਮੈਂ ਕਿਹਾ ਜਾਓ ਦੀਵਾਲੀ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਿਓ, ਟਰਾਲੀ ਲੈ ਜਿਓ ਤੇ ਤੁਸੀਂ ਇੱਧਰਲੇ ਹੀ ਬੰਦੇ ਬੈਠੇ ਹੋ, ਸਾਡਾ ਪੰਜਾਬੀ ਨਾ ਕੋਈ ਬੈਠੇ ਹੋ, ਜੇ ਇੱਕ ਬਹਿ ਗਿਆ ਤੁਹਾਨੂੰ ਸਾਰਿਆਂ ਨੂੰ ਲਾ ਦੂ। ਉਹਨੇ ਦੂਆ ਬਿਠਾ ਲੈਣਾ, ਤੀਆ, ਚੌਥਾ, ਪੰਜਵਾਂ, ਤੁਸੀਂ ਫਿਰ ਥੱਲੇ ਹੀ ਆਉਣਾ, ਕਢਾਇਓ ਨਾ ਕਿਤੇ ਵੀ। ਮੈਨੂੰ ਕਹਿਣ ਲੱਗੀ ਬਾਬੂ ਜੀ, ਕਹਿੰਦੀ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਦਰ 'ਤੇ ਜਾਣਾ ਹੈ, ਮੈਨੂੰ ਇੱਕ ਪੁੱਤਰ ਦੀ ਦਾਤ ਮਿਲ ਜੂ? ਮੈਂ ਕਿਹਾ ਮਿਲ ਜੂਗੀ, ਜਾ ਤਾਂ ਸਹੀ ਤੂੰ। ਕਹਿੰਦੀ ਕਿਵੇਂ ਕਰਾਂ ਫਿਰ ਮੈਂ ਉੱਥੇ? ਮੈਂ ਕਿਹਾ ਐਂ ਕਰੀ, ਤੂੰ ਪੀਂਦੀ ਆ ਸਿਗਰਟਾਂ, ਇਹ ਨਾ ਪੀ, ਸ਼ਰਾਬ ਪੀਣੀ ਵੀ ਛੱਡ ਦੇ, ਸ਼ਰਾਬ ਵੀ ਪੀਂਦੀ ਸੀ। ਯੂਪੀ ਵਾਲੇ ਇਸ ਤਰ੍ਹਾਂ ਹੀ ਕਰਦੇ ਆ, ਅੰਗਰੇਜ਼ਾਂ ਵਰਗੇ ਨੇ। ਤੇ ਉਹ ਮੈਂ ਕਿਹਾ ਤੂੰ ਉੱਥੇ ਇਸ਼ਨਾਨ ਕਰੀਂ ਸਰੋਵਰ 'ਚ ਜਾ ਕੇ, ਜਿੱਥੇ ਹੈ ਨਾ ਡੈਮ, ਉੱਥੇ ਇਸ਼ਨਾਨ ਕਰੀਂ, ਸੁੱਚੀ ਹੋ ਕੇ ਉੱਥੋਂ ਨਿਮਰਤਾ ਦੇ ਨਾਲ ਚੱਲੀ। ਤੇ ਜਦੋਂ ਤੂੰ ਆ ਜਾਵੇਂ ਨਾ ਗੁਰੂ ਨਾਨਕ ਸਾਹਿਬ ਦੇ ਸਾਹਮਣੇ, ਇਸ ਤਰ੍ਹਾਂ ਦੇਖਿਆ ਨਾ ਤਾਂ ਗੁਰੂ ਨਾਨਕ ਸਾਹਿਬ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਕਹਿ ਤਾ। ਕਹਿੰਦੀ ਹਾਂ ਮੈਂ ਦੇਖਿਆ ਗੁਰਦੁਆਰੇ ਮੈਂ। ਮੈਂ ਕਿਹਾ ਉੱਥੇ ਆ ਕੇ ਤੂੰ ਨਾ ਉਹਨਾਂ ਨੂੰ ਕਹੀਂ ਬਈ ਮੈਨੂੰ ਇੱਕ ਪੁੱਤਰ ਦੇ ਦਿਓ, ਇੱਕ ਪੁੱਤਰ ਦੇ ਦਿਓ।
ਉਸੇ ਤਰ੍ਹਾਂ ਨਾਲ ਕੀਤਾ। ਜਿਸ ਵਕਤ ਉੱਥੇ ਆਈ ਪਿੱਪਲ ਦੇ ਥੱਲੇ, ਪੰਜੇ ਨੂੰ ਜ਼ਿਆਦਾ ਮੰਨਦੇ ਆ, ਜਿੱਥੇ ਗੁਰੂ ਨਾਨਕ ਸਾਹਿਬ ਨੇ ਪਿੱਪਲ ਨੂੰ ਪੰਜਾ ਲਾਇਆ ਸੀ, ਉਹ ਉਡਾ ਤਾ ਸੀ ਜੋਗੀਆਂ ਨੇ। ਮਹਾਰਾਜ ਕਹਿੰਦੇ ਤੂੰ ਵੀ ਚੱਲਿਆ, ਹੱਥ ਲਾ ਤਾ, ਉੱਥੇ ਹੀ ਖੜ੍ਹ ਗਿਆ। ਧਰਤੀ ਤੋਂ ਉੱਚੀਆਂ ਸੀ ਜੜ੍ਹਾਂ ਉਹਦੀਆਂ ਬਹੁਤ। ਹੁਣ ਤਾਂ ਆਲੇ ਦੁਆਲੇ ਚੌਂਤਰਾ ਬਣਾ ਤਾ, ਪਹਿਲਾਂ ਨੰਗੀਆਂ ਸੀ, ਥੱਲੇ ਦੀ ਲੰਘ ਜਾਂਦੇ ਸੀ ਸਾਰੇ। ਉੱਥੇ ਜਾ ਕੇ ਖੜ੍ਹ ਗਈ ਤੇ ਕਹਿਣ ਲੱਗ ਗਈ, ਬਾਬਾ ਜੀ ਇੱਕ ਪੁੱਤਰ ਲੈਣੇ ਆਈ ਹੂੰ, ਬਾਬਾ ਜੀ ਇੱਕ ਪੁੱਤਰ ਲੈਣੇ ਆਈ ਹੂੰ। ਕਹੀ ਗਈ 5-4 ਵਾਰੀ। ਜਦ ਕਿਹਾ, ਜਿਹੜਾ ਤਾਬੇ ਬੈਠਾ ਸੀ ਉਹਨੇ ਐ ਸੁਣਿਆ, ਉਹ ਐਂ ਕਰਤਾ, ਉਹਨੇ ਬੜੀ ਖੁਸ਼ ਹੋ ਗਈ। ਅਗਲੇ ਸਾਲ ਪੁੱਤਰ ਹੋ ਗਿਆ ਉਹਦੇ, 42-43 ਸਾਲ ਦੀ ਉਮਰ 'ਚ। ਮੈਂ ਕਿਹਾ ਵੀ ਤੂੰ ਲੈ ਆਈ ਪੁੱਤਰ? ਕਹਿੰਦੀ ਹਾਂ, ਮੈਨੂੰ ਕਹਿੰਦੀ ਬਾਬਾ ਜੀ ਨੇ ਕਹਿਤਾ ਵੀ ਹੋ ਜਾਏਗਾ। ਮੈਂ ਕਿਵੇਂ ਹੋਇਆ? ਕਹਿੰਦੀ ਮੈਂ ਮੰਗਤੀ ਰਹੀ, ਮੰਗਤੀ ਰਹੀ, ਜੋ ਕਹਿੰਦੀ ਐਸੇ ਐਸੇ ਕਰਦੇ ਸੀ, ਕਹਿੰਦੀ ਉਹਨੇ ਐ ਸਿਰ ਹਿਲਾਤਾ। ਉਹ ਸ਼ਰਧਾ ਦੀ ਬਾਤ ਹੈ, ਸਾਡੀ ਇਹ ਸ਼ਰਧਾ ਨਹੀਂ ਹੈ। ਉਹ ਡੰਡੌਤਾਂ ਕਰਦੇ ਜਾਂਦੇ ਨੇ। ਇੱਕ ਉੱਥੇ ਨੇਪਾਲ ਦੇ ਵਿੱਚ ਬੀਬੀ ਸੀ ਥਾਰੂਆਂ ਦੀ। ਜਦ ਅਸੀਂ ਅਜੇ ਨਵੇਂ ਨਵੇਂ ਗਏ ਹੀ ਸੀ ਯੂਪੀ ਦੇ ਅੰਦਰ, ਅਸੀਂ ਜਾ ਕੇ ਠੇਕਾ ਲੈ ਲਿਆ, ਉਹਨਾਂ ਤੋਂ ਖੋਹ ਲਿਆ ਨਾਨਕ ਮਤੇ ਦਾ ਗੁਰਦੁਆਰਾ ਵੀ ਅਸੀਂ ਬਹੁਤਾ ਵਧੀਆ ਚਲਾਵਾਂਗੇ ਤਾਂ ਐਵੇਂ ਨੇ ਲੋਕ। ਲੇਕਿਨ ਉਹਨਾਂ ਤੋਂ ਸ਼ਰਧਾ ਭਾਵਨਾ ਨਾ ਸੀ ਖੋਹੀ, ਗੁਰਦੁਆਰਾ ਤਾਂ ਖੋਹ ਲਿਆ। ਉੱਥੇ ਉਹ ਬੀਬੀ ਆਈ, ਪੁੱਤਰ ਦੀ ਦਾਤ ਮਿਲ ਗਈ। ਉਹ ਤਾਂ ਐਂ ਕਰਦੇ ਨੇ ਗੱਲਾਂ ਜਿਵੇਂ ਕਿਤੇ ਦੁਕਾਨ ਤੋਂ ਆ ਕੇ ਚੀਜ਼ਾਂ ਲੈ ਲਈਦੀਆਂ। ਉਹ ਪੁੱਤਰ 3 ਸਾਲ ਦਾ ਹੋ ਕੇ ਮਰ ਗਿਆ। ਮਰਿਆ ਤਾਂ ਉਦੋਂ ਜਦੋਂ ਲੈਣ ਲੱਗੇ ਵੀ ਇਹਦਾ ਸੰਸਕਾਰ ਕਰ ਦਈਏ, ਕਹਿੰਦੀ ਮੈਂ ਨਹੀਂ ਦੇਣਾ, ਮੈਂ ਬਾਬਾ ਕੋ ਮੋੜਨਾ, ਜਿੱਥੋਂ ਲਿਆਈ ਹਾਂ ਮੈਂ ਉਹਨੂੰ ਮੋੜਨਾ। ਅਖੀਰ ਉਹਨਾਂ ਰੇਲੂ ਜੋੜਿਆ, ਛੋਟਾ ਜਿਹਾ ਗੱਡੀ ਗੱਡੀ ਜਿਹੀ ਹੁੰਦੀ ਹੈ, ਨਦੀਆਂ ਨਾਲਿਆਂ 'ਚ ਹੀ ਲੰਘ ਜਾਂਦੀ ਹੈ। ਉਹ ਨਾਨਕ ਮਤੇ ਆ ਗਏ। ਉੱਥੇ ਆ ਕੇ ਪੁੱਤਰ ਮਰਿਆ ਹੋਇਆ ਲਿਆ ਕੇ ਗੁਰੂ ਬਾਬੇ ਦੇ ਅੱਗੇ ਜਦ ਰੱਖਣ ਲੱਗੇ, ਮੈਨੇਜਰ ਆ ਗਿਆ, ਕਹਿੰਦਾ ਆਹ ਕੀ ਕਰਦੇ ਹੋ, ਚੱਕੋ ਮੁਰਦਾ ਰੱਖਦੇ। ਉਹ ਕਹਿੰਦੀ ਮੈਂ ਬਾਬਾ ਤੇ ਲਿਆ ਸੀ, ਇਹਨਾਂ ਨੂੰ ਮੋੜਨਾ। ਕਹਿੰਦਾ ਬਿਲਕੁਲ ਨਹੀਂ, ਸਾਨੂੰ ਸਿਆਪਾ ਪਾਏਗੀ, ਕੱਲ੍ਹ ਨੂੰ ਪੁਲਿਸ ਆਊਗੀ ਇੱਥੇ। ਉਹ ਬਾਹਰ ਕੱਢਤੀ, ਉਹਨੇ ਆਪਣਾ ਮਰਿਆ ਹੋਇਆ ਬੱਚਾ ਗੋਦੀ 'ਚ ਪਾ ਲਿਆ। ਕਹਿੰਦੀ ਮੈਂ ਜਾਊਂਗੀ ਨਹੀਂ, ਮੈਂ ਬਾਬੇ ਕੋਲ ਸੌਂਪੇ ਬਗੈਰ ਨਹੀਂ ਜਾਊਂਗੀ। ਉਹ ਬਾਹਰ ਬੈਠ ਗਈ ਤੇ ਉਹਨਾਂ ਨੇ ਗੁਰਦੁਆਰਾ ਆਪਣੇ ਟਾਈਮ ਨਾਲ ਬੰਦ ਕਰ ਦਿੱਤਾ ਤੇ ਦਰਵਾਜ਼ੇ 'ਚ ਬੈਠੀ ਬਰਾਂਡੇ 'ਚ ਇੱਕੋ ਹੀ ਗੱਲ ਕਹੀ ਜਾਵੇ, ਜਬ ਦਿਆ ਥਾ ਤੋ ਲਿਆ ਕਿਉਂ ਬਾਬਾ, ਜਬ ਦਿਆ ਥਾ ਤੋ ਲਿਆ ਕਿਉਂ ਬਾਬਾ, ਜਬ ਲਿਆ ਥਾ ਦਿਆ ਥਾ ਤੋ ਲਿਆ ਕਿਉਂ। ਇੱਕੋ ਗੱਲ ਕਰੀ। ਸਾਰੀ ਰਾਤ ਲੰਘ ਗਈ। ਸਵੇਰੇ ਆਸਾ ਜੀ ਦੀ ਵਾਰ ਲੱਗੀ, ਨਿਤਨੇਮ ਹੋਇਆ ਤੇ ਜਦੋਂ ਅਰਦਾਸ ਹੋ ਗਈ ਉਹ ਨਹੀਂ ਖੜੀ ਹੋਈ, ਉਹ ਇੱਕੋ ਹੀ ਗੱਲ, ਤੁਹਾਨੂੰ ਪਾਗਲਪੁਣੇ ਦੀ ਹੱਦ ਤੱਕ ਪਹੁੰਚ। ਜਬ ਦਿਆ ਥਾ ਤੋ ਲਿਆ ਕਿਉਂ। ਜਦੋਂ ਜੈਕਾਰਾ ਬੁਲਾਇਆ, ਮੁੰਡਾ ਉੱਠ ਕੇ ਬਹਿ ਗਿਆ।
ਸਾਰੇ ਹੈਰਾਨ ਹੋ ਗਏ ਵੀ ਆਹ ਸ਼ਰਧਾ ਇਹਨਾਂ ਦੀ, ਬਾਬਾ ਇੰਨਾ ਨੇੜੇ ਆ ਇਹਨਾਂ ਦੇ, ਤੇ ਅਸੀਂ ਤਾਂ ਕਹਿੰਦੇ ਹਾਂ ਸਿੱਖੀ ਦਾ ਠੇਕਾ ਸਾਡੇ ਕੋਲ ਆ, ਗਾਹਾਂ ਕੋਈ ਹੋਰ ਸਿੱਖ ਬਣੇ ਨਹੀਂ ਸਕਦਾ, ਗੁਰੂ ਨਾਲ ਕਿਸੇ ਦਾ ਸੰਬੰਧ ਹੀ ਨਹੀਂ ਜੁੜ ਸਕਦਾ। ਅਸੀਂ ਤਾਂ ਲਾਈਨ ਪੱਕੀ ਖਿੱਚਤੀ। ਗੁਰੂ ਕਹਿੰਦਾ ਮੈਂ ਤਾਂ ਸਾਰਿਆਂ ਦਾ, ਮੈਂ ਤੇਰਾ ਨਹੀਂ ਹੈਗਾ। ਤੂੰ ਦਿਖਾਵੇ ਕਰਦਾ, ਤੂੰ ਜ਼ੋਰ ਜ਼ਬਰ ਕਰਦਾ, ਤੇਰੇ ਨਾਲ ਮੇਰਾ ਨਹੀਂ, ਮੈਂ ਤਾਂ ਗਰੀਬਾਂ ਦਾ। ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਤੁਸੀਂ ਤਾਂ ਅਭਿਮਾਨੀ ਹੋ ਵੀ ਮੁਰੱਬੇ ਨੇ ਸਾਡੇ ਕੋਲ, ਜ਼ਮੀਨਾਂ ਨੇ ਸਾਡੇ ਕੋਲ, ਟਰੈਕਟਰ ਨੇ ਸਾਡੇ ਕੋਲ, ਪੈਸਾ ਹੈ। ਆਹ ਗਰੀਬ ਜਿਹੜੇ ਨੇ ਨਾ ਮਜ਼ਦੂਰੀਆਂ ਕਰਨ ਵਾਲੇ, ਕਹਿੰਦੇ ਮੈਂ ਇਹਨਾਂ ਕੋਲ ਰਹਿਣਾ ਪ੍ਰੇਮੀਓ, ਗੁਰੂ ਨਾਨਕ ਦਾ ਨਹੀਂ ਪਤਾ ਕਿਹਦੇ ਕੋਲ ਰਹਿੰਦਾ। ਇਹ ਤਾਂ ਸਾਰਿਆਂ ਦਾ ਹੀ ਹੈ। ਅਸੀਂ ਤਾਂ ਛੱਕੇ ਪਾਤਾ ਵੀ ਸਹਿਜਧਾਰੀਆਂ ਦਾ ਗੁਰੂ ਨਾਨਕ ਨਹੀਂ, ਸਾਡਾ ਜ਼ਿਆਦੇ। ਪਤਾ ਨਹੀਂ ਇਹ ਕਿੱਥੇ ਗੱਲਾਂ ਤੁਰੀਆਂ ਜਾਂਦੀਆਂ, ਵਾਹਿਗੁਰੂ ਜਾਣਦਾ ਕੀ ਹੋਊ ਕੀ ਨਹੀਂ ਹੋਊ। ਸਾਡੇ ਜੁੱਤੀਆਂ ਪੈਣੀਆਂ ਦਰਗਾਹ ਜਾ ਕੇ, ਜਾਂ ਸਾਨੂੰ ਮੁੜ ਕੇ ਭੇਜਣਾ ਵੀ ਚੱਲ ਸਹਿਜਧਾਰੀ ਬਣ, ਹੁਣ ਪਤਾ ਲੱਗੂ ਤੈਨੂੰ ਜਾ ਕੇ। ਤੂੰ ਕਹਿੰਦਾ ਰਿਹਾ ਉਹਨਾਂ ਦਾ ਨਹੀਂ ਹੈ ਗੁਰੂ ਨਾਨਕ, ਮੇਰਾ ਹੀ ਹੈ, ਸਾਡਾ ਹੀ ਹੈ। ਕਬਜ਼ਾ ਨਾ ਕਰੋ ਗੁਰੂ ਨਾਨਕ ਤੇ। ਗੁਰੂ ਨਾਨਕ ਐਸ ਬ੍ਰਹਮੰਡ ਦਾ ਨਹੀਂ ਹੈ, ਗੁਰੂ ਨਾਨਕ ਕਰੋੜਾਂ ਬ੍ਰਹਮੰਡਾਂ 'ਚ ਜਿੱਥੇ ਵੀ ਦੁਨੀਆ ਉਹਨਾਂ ਸਾਰਿਆਂ ਦਾ ਹੈ। ਇਹ ਪ੍ਰਤੱਖ ਰੂਪ ਦੇ ਅੰਦਰ ਭਾਈ ਗੁਰਦਾਸ ਜੀ ਨੇ ਲਿਖਿਆ ਕਿ ਬਾਬੇ ਨੇ ਧੁਰ ਪਤਾਲ ਤੋਂ ਕੜਾਹੀ ਲਈ, ਪ੍ਰਸ਼ਾਦ ਲਿਆ ਤੇ ਉਹਨੇ ਆ ਕੇ ਗਵਾਹੀ ਭਰੀ ਬਹਿਲੋਲ ਨੇ ਆਪਣੇ ਪਿਤਾ ਕੋ, ਕਹਿੰਦਾ ਅੱਬਾ ਜਾਨ, ਇਹ ਤਾਂ ਸਾਰੇ ਬ੍ਰਹਮੰਡਾਂ ਦੇ ਵਿੱਚ ਗੁਰੂ ਨੇ, ਸਾਰੇ ਬ੍ਰਹਮੰਡਾਂ ਦੇ ਵਿੱਚ ਜਿੱਥੇ ਵੀ ਆਬਾਦੀ ਉੱਥੇ ਗੁਰੂ ਨਾਨਕ ਹੀ ਦੇਖਿਆ ਮੈਂ, ਇਹਨਾਂ ਦੀ ਉਹ ਸੰਗਤ ਹੈ ਅਰਥ। ਆਹ ਪ੍ਰਸ਼ਾਦ ਮੈਂ ਲੈ ਕੇ ਆਇਆ ਗਵਾਹੀ ਵਜੋਂ। ਹੁਣ ਅਸੀਂ ਕਬਜ਼ਾ ਕਰ ਲਈਏ ਇਸ ਧਰਤੀ ਵਾਲੇ ਹੀ ਅਜੇ ਤੱਕ ਅਰਬਾਂ ਧਰਤੀਆਂ ਨੇ। ਸੋ ਸ਼ਰਧਾ ਭਾਵਨਾ ਗੁਰੂ ਨਾਨਕ ਨੂੰ ਰਜਾਉਂਦੀ ਹੈ, ਹੋਰ ਚੀਜ਼ ਨਹੀਂ ਰਜਾਉਂਦੀ। ਪਿਆਰ ਰਜਾਉਂਦਾ ਗੁਰੂ ਨਾਨਕ ਨੂੰ। ਤੇ ਰਾਜਾ ਪੂਰੇ ਪਿਆਰ ਨਾਲ ਜਿੱਥੋਂ ਗੁਰੂ ਨਾਨਕ ਦੇ ਦਰਸ਼ਨ ਹੋਏ ਡੰਡੌਤਾਂ ਕਰਦਾ ਤੁਰਿਆ ਆਉਂਦਾ, ਗੁਰੂ ਨਾਨਕ ਜੀ ਦੇ ਪਾਸ ਆ ਗਿਆ ਤੇ ਉੱਥੇ ਆ ਕੇ ਚਰਨਾਂ ਤੇ ਨਮਸਕਾਰ ਵਾਰ-ਵਾਰ ਕਰੀ ਜਾਂਦਾ। ਕਰਦਾ ਨਮਸਕਾਰਾਂ ਜੀ ਸਤਿਗੁਰ ਦੇ ਚਰਨਾਂ ਉੱਤੇ, ਕਰਦਾ ਨਮਸਕਾਰਾਂ ਜੀ ਸਤਿਗੁਰ ਦੇ ਚਰਨਾਂ ਉੱਤੇ। ਕਰਦਾ ਨਮਸਕਾਰਾਂ ਜੀ ਸਤਿਗੁਰ ਦੇ ਚਰਨਾਂ, ਕਰਦਾ ਨਮਸਕਾਰਾਂ ਜੀ ਸਤਿਗੁਰ ਦੇ ਚਰਨਾਂ ਉੱਤੇ।
ਸਤਿਗੁਰ ਦੇ ਚਰਨਾਂ ਉੱਤੇ, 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 ਸਤਿਗੁਰ ਦੇ ਚਰਨਾਂ ਉੱਤੇ। ਕਰਦਾ ਨਮਸਕਾਰਾਂ ਉਹ ਸਤਿਗੁਰ ਦੇ ਚਰਨਾਂ, ਕਰਦਾ ਨਮਸਕਾਰਾਂ ਜੀ ਸਤਿਗੁਰ।